ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਕੈਲੰਡਰ ਨੂੰ ਲੈ ਕੇ ਚਰਚਾ ਹੋ ਰਹੀ ਹੈ। 1941 ਦੇ ਕੈਲੰਡਰ ਨੂੰ 2025 ਦੇ ਕੈਲੰਡਰ ਦੇ ਨਾਲ ਬਿਲਕੁਲ ਮੇਲ ਖਾਂਦਾ ਦੇਖ ਲੋਕ ਡਰ ਰਹੇ ਨੇ ਕਿ ਆਖਰ ਕੀ 1941 ਦੇ ਵਾਂਗ ਹੀ ਇੱਕ ਵੱਡਾ ਆਖਰ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ ਤੇ 2025 ਦੇ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ, ਤਾਂ ਹੁਣ ਉਹਨੂੰ 1941 ਦੇ ਨਾਲ ਕੰਪੇਅਰ ਕੀਤਾ ਜਾ ਸਕਦਾ ਹੈ। ਇਹ ਚਰਚਾ ਸ਼ੁਰੂ ਹੋਈ ਹੈ ਕੁਲਦੀਪ ਸਹਾਨੀਆ ਦੇ ਉਸ ਵੀਡੀਓ ਤੋਂ ਬਾਅਦ, ਜਿਹਦੇ ਵਿੱਚ ਉਹਨੇ ਤਮਾਮ ਫੈਕਟਸ ਦੱਸੇ ਨੇ ਤੇ ਇਹ ਵੀ ਦੱਸਿਆ ਵੀ ਆਖਰਕਾਰ 13 ਮਹੀਨਿਆਂ ਦਾ ਜਦੋਂ ਇੱਕ ਸਾਲ ਹੁੰਦਾ ਸੀ ਤਾਂ ਕਿਸ ਤਰ੍ਹਾਂ ਦੇ ਨਾਲ ਇੱਕ ਮਹੀਨਾ ਪੂਰੀ ਤਰ੍ਹਾਂ ਦਾ ਹਟਾ ਦਿੱਤਾ ਗਿਆ ਤੇ ਇਥੋਪੀਆ ਹਜੇ ਵੀ 13 ਮਹੀਨਿਆਂ ਦੇ ਕੈਲੰਡਰ ਦੇ ਨਾਲ ਹੀ ਚੱਲਦੇ ਨੇਗੇ, ਜਿਹਦੇ ਵਿੱਚ ਜਦੋਂ ਮਹਾਮਾਰੀ ਕਰੋਨਾ ਦੀ ਗੱਲ ਕਰੀਏ ਤਾਂ 1941 ਦੇ ਵਿੱਚ ਆਈ ਮਹਾਮਾਰੀ ਦਾ ਵੀ ਉਹਨੇ ਜ਼ਿਕਰ ਕਰਿਆ। ਉਹਨਾਂ ਨੇ ਇਸ ਵੀਡੀਓ ਦੇ ਵਿੱਚ ਇੱਥੇ ਤੱਕ ਜ਼ਿਕਰ ਕਰਿਆ ਕਿ 2025 ਤੋਂ 1941 ਦੀਆਂ ਘਟਨਾਵਾਂ ਨੂੰ ਜਦੋਂ ਮੇਲ ਖਾਂਦੇ ਦੇਖਦੇ ਹਾਂ ਤਾਂ ਇਤਿਹਾਸ ਦਾ ਸਭ ਤੋਂ ਡਰਾਉਣਾ ਸਾਲ 1941 ਨੂੰ ਮੰਨਿਆ ਗਿਆ ਸੀ ਤੇ ਉਦੋਂ ਬਾਅਦ ਉਸੇ ਸਮੇਂ ਦੇ ਦੌਰਾਨ ਦੂਸਰਾ ਵਿਸ਼ਵ ਯੁੱਧ, ਬੰਬਾਰੀ, ਨਰਸੰਹਾਰ, ਅਕਾਲ ਵਰਗੀਆਂ ਹਾਲਾਤ ਉਸ ਸਮੇਂ ਦੇ ਦੌਰਾਨ ਬਣ ਗਏ ਸੀ ਤੇ 2025 ਦੇ ਵਿੱਚ ਵੀ ਕਹਿੰਦੇ ਇਸੇ ਤਰ੍ਹਾਂ ਦੇ ਨਾਲ ਹਾਲਾਤ ਦੇਖੇ ਗਏ ਨੇ, ਜਿਹਦੇ ਵਿੱਚ ਕਈ ਘਟਨਾਵਾਂ ਗਿਣਾਈਆਂ ਨੇ। ਕੈਲੀਫੋਰਨੀਆ ਦੇ ਵਿੱਚ ਭਿਅੰਕਰ ਅੱਗ ਜਿਹੜੀ ਜੰਗਲਾਂ ਦੇ ਵਿੱਚ ਅਸੀਂ ਦੇਖੀ, ਮਹਾਕੁੰਭ ਦੇ ਵਿੱਚ ਕਹਿੰਦੇ ਭਗਦੜ, ਅਹਿਮਦਾਬਾਦ ਦਾ ਵਿਮਾਨ ਹਾਦਸਾ ਜਿਹੜਾ ਹੁਣੀ ਲੰਘ ਕੇ ਗਿਆ, ਪਹਿਲਗਾਮ ਆਤੰਕੀ ਹਮਲੇ ਦੀ ਗੱਲ ਕੀਤੀ ਜਾਵੇ ਤੇ ਇਜ਼ਰਾਈਲ ਈਰਾਨ ਜੰਗ ਦੇ ਹਾਲਾਤ ਠੀਕ ਉਸੇ ਤਰ੍ਹਾਂ ਦੇ ਨਾਲ ਨੇ ਜਿਵੇਂ ਵਿਸ਼ਵ ਯੁੱਧ ਦੇ। ਭਾਵੇਂ ਸਾਰੇ ਦੇਸ਼ਾਂ ਦੇ ਵਿੱਚ ਇਹੋ ਜਿਹੇ ਹਾਲਾਤ ਨਹੀਂ ਬਣੇ, ਪਰ ਉਹਦਾ ਅਸਰ ਆਰਥਿਕ ਮੰਦੀ ਦੇ ਤੌਰ ਤੇ ਹਰ ਕੋਈ ਡਰ ਰਿਹਾ ਕਿ ਕੋਈ ਵੱਡੇ ਤੌਰ ਦੇ ਉੱਤੇ ਇਹਦਾ ਇੰਪੈਕਟ ਦੇਖਣ ਨੂੰ ਮਿਲ ਸਕਦਾ ਹੈ। ਸਿਰਫ 6 ਮਹੀਨਿਆਂ ਦੇ ਵਿੱਚ ਹੀ ਕਹਿੰਦੇ ਕਿ ਇਹ ਸਾਰਾ ਕੁਝ 6 ਮਹੀਨਿਆਂ ਦੇ ਵਿੱਚ ਹੋਇਆ, ਹਾਲਾਂਕਿ ਅੱਧਾ ਸਾਲ ਹਜੇ ਖਤਰਨਾਕ ਬਾਕੀ ਹੈ ਤੇ ਉਹਨੂੰ ਇਹਦੇ 'ਚ ਵੀ ਖਤਰੇ ਵਾਲਾ ਮੰਨਦੇ ਨੇ। ਕੁਲਦੀਪ ਸਾਹਨੀਆ ਨੇ ਕਈ ਫੈਕਟ ਸਾਂਝੇ ਕਰੇ ਨੇ। ਕੈਲੰਡਰ ਦੇ ਵਿੱਚ ਕਹਿੰਦੇ ਕਿ ਕੋਈ ਵੱਡਾ ਰਹੱਸ ਛੁਪਿਆ ਹੋਇਆ, ਇਹ ਵੀ ਸਵਾਲ ਉੱਠਣਾ ਸ਼ੁਰੂ ਹੋ ਗਿਆ। 2019 ਦੇ ਕੈਲੰਡਰ ਦੇ ਵਿੱਚ 1918 ਵਰਗੇ ਕਹਿੰਦੇ ਜੈਸੇ ਹਾਲਾਤ ਬਣੇ ਸੀ, ਜਿਵੇਂ ਕਿ ਸਪੈਨਿਸ਼ ਫਲੂ ਦੇ ਦੁਨੀਆ ਨੇ ਤਬਾਹੀ ਮਚਾਈ ਸੀ, ਤਾਂ 2019 ਦੇ ਵਿੱਚ ਕਰੋਨਾ ਦੀ ਸ਼ੁਰੂਆਤ ਹੋਈ ਸੀਗੀ, ਜਿਹੜਾ ਕਿ 1918 ਦੇ ਵਿੱਚ ਵੀ ਕਹਿੰਦੇ ਫਲੂ ਫੈਲਿਆ ਸੀਗਾ। ਉਹਨਾਂ ਦਾ ਮੰਨਣਾ ਹੈ ਕਿ ਇਸ ਪੈਟਰਨ ਦੇ ਨਾਲ ਹੀ ਭਵਿੱਖ ਨੂੰ ਜਿਹੜਾ ਬਦਲਿਆ ਜਾ ਸਕਦਾ ਹੈਗਾ। 13 ਮਹੀਨੇ ਵਾਲੇ ਕੈਲੰਡਰ ਦੀ ਵੀ ਉਹਨਾਂ ਨੇ ਗੱਲ ਕਰੀ ਹੈ। ਉਹਦੇ 'ਚ ਉਹਨਾਂ ਨੇ ਬੜਾ ਇੱਕ ਦਿਲਚਸਪ ਫੈਕਟਸ ਦੱਸਿਆ। ਉਹ ਕਹਿੰਦੇ ਕਿ ਦੁਨੀਆ ਦੇ ਵਿੱਚ 12 ਨਹੀਂ, 13 ਮਹੀਨਿਆਂ ਦਾ ਕੈਲੰਡਰ ਹੋਣਾ ਚਾਹੀਦਾ ਹੈ। ਜਿਵੇਂ ਕਿ ਉਹਨਾਂ ਨੇ ਸਮਝਾਇਆ ਕਿ 1582 ਦੇ ਵਿੱਚ ਗ੍ਰੈਗਰੀ ਨੇ ਕੈਲੰਡਰ ਦੇ ਵਿੱਚੋਂ ਬਦਲਦੇ ਹੋਏ ਅਕਤੂਬਰ ਦੇ 10 ਦਿਨ ਹਟਾ ਦਿੱਤੇ ਗਏ ਸੀਗੇ। ਇਹ ਤੋਂ ਬਾਅਦ ਉਹਨਾਂ ਨੇ ਵੀ ਜ਼ਿਕਰ ਕਰਿਆ ਕਿ ਜੂਲੀਅਨ ਨੇ ਕੈਲੰਡਰ ਜਿਹੜਾ ਇਹ ਚੱਲਦਾ ਹੁੰਦਾ ਸੀ, ਸਤੰਬਰ ਮਹੀਨਾ ਕਹਿੰਦੇ 7 ਦਿਨਾਂ ਜੁੜੇ ਹੋਏ ਅੰਕ ਦੇ ਨਾਲ ਹੈ, ਪਰ ਉਹ ਆਉਂਦਾ ਹੈ ਜਿਹੜਾ ਉਹਦਾ ਮਤਲਬ 7 ਹੋਣ ਦੇ ਜਗ੍ਹਾ ਤੇ ਉਹ 9ਵੇਂ ਮਹੀਨੇ ਦੇ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਦੇ ਨਾਲ ਅਕਤੂਬਰ 8ਵਾਂ ਅੰਕ ਹੈ, ਅਕਤੂਬਰ ਦਾ ਬਣਦਾ, ਪਰ ਆਉਂਦਾ ਉਹ 10ਵੇਂ ਮਹੀਨੇ ਦੇ ਵਿੱਚ ਹੈ, ਯਾਨੀ ਕਿ ਅਕਤੂਬਰ ਨੂੰ ਅਸੀਂ 10ਵਾਂ ਮਹੀਨਾ ਗਿਣਦੇ ਹਾਂ। ਕੁਲਦੀਪ ਦਾ ਇਹਦੇ 'ਚ ਇਹ ਦੱਸਣਾ, ਕਹਿੰਦਾ ਇਥੋਪੀਆ ਅੱਜ ਵੀ 13ਵਾਂ ਮਹੀਨੇ ਦੇ ਕੈਲੰਡਰ ਦੇ ਵਿੱਚ ਜਿਉਂਦੇ ਨੇ ਤੇ ਇਹੀ ਕਾਰਨ ਹੈ ਕਿ ਸਾਲ 2017 ਉੱਥੇ ਇਸ ਸਮੇਂ ਦੇ ਦੌਰਾਨ ਚੱਲ ਰਿਹਾ ਹੈ, ਯਾਨੀ ਕਿ ਇਹ ਸਮਾਂ ਉੱਥੇ 2025 ਨਹੀਂ, 2017 ਚੱਲ ਰਿਹਾ ਹੈ, ਕਿਉਂਕਿ ਉਹ 13ਵਾਂ ਮਹੀਨਾ ਮੰਨਦੇ ਨੇ ਤਾਂ ਉਹ ਪਿੱਛੇ ਚੱਲ ਰਹੇ ਨੇਗੇ। 2020 ਦੇ ਵਿੱਚ ਕਹਿੰਦੇ ਜਿਵੇਂ ਕਰੋਨਾ ਦੇਖਿਆ ਸੀ, ਤਦੋਂ ਉਸ ਸਮੇਂ ਦੇ ਦੌਰਾਨ ਇਥੋਪੀਆ ਦੇ ਕੈਲੰਡਰ ਦੇ ਹਿਸਾਬ ਦੇ ਨਾਲ 2012 ਹੋਇਆ ਸੀਗਾ ਤੇ ਇਸ ਸਾਲ ਦੁਨੀਆ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਸੀਗੀ।
ਇਤਿਹਾਸਕਾਰਾਂ ਦੇ ਮੁਤਾਬਕ ਕਹਿੰਦੇ 28 ਸਾਲ ਤੋਂ ਬਾਅਦ ਕੈਲੰਡਰ ਦਾ ਪੈਟਰਨ ਹੈ ਜਿਹੜਾ ਉਹ ਦੁਹਰਾਇਆ ਜਾਂਦਾ ਹੈ। ਲੀਪ ਈਅਰ ਤੇ 7 ਦਿਨ ਦੇ ਹਫ਼ਤੇ ਹੋਣ ਦੀ ਵਜ੍ਹਾ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈਗਾ। ਮਤਲਬ ਇਹ ਕਿ 1941 ਦੇ ਵਿੱਚ 2025 ਵਰਗਾ ਸਾਲ ਜਿਹੜਾ ਕਿ ਇਹ 10 ਸਾਲਾਂ ਤੋਂ ਬਾਅਦ ਆਉਂਦਾ ਹੈ। 1941 ਦਾ ਕੈਲੰਡਰ 1969, 1997, ਫਿਰ 2025 ਦੇ ਨਾਲ ਮਿਲਦਾ ਹੈ। ਇਸੇ ਤਰ੍ਹਾਂ ਦੇ ਨਾਲ 1928 ਦਾ ਜਿਹੜਾ ਲੀਪ ਈਅਰ ਕੈਲੰਡਰ ਹੈ, ਉਹ 1956, 1984 ਤੇ 2012 ਦੇ ਵਿੱਚ ਦੁਹਰਾਇਆ ਗਿਆ। ਕਿ ਵਾਕਈ ਦੇ ਵਿੱਚ ਇਤਿਹਾਸ ਦੁਹਰਾਉਂਦਾ ਹੈ? ਇਸ ਚੀਜ਼ ਨੂੰ ਲੈ ਕੇ ਤਾਂ ਅਸੀਂ ਆਮ ਤੌਰ ਦੇ ਉੱਤੇ ਕਥਾਵਾਂ ਸੁਣਦੇ ਹਾਂ, ਗੱਲਾਂ ਸੁਣਦੇ ਹਾਂ, ਪਰ 2025 ਨੂੰ 1941 ਦੇ ਨਾਲ ਕੰਪੇਅਰ ਕਰਕੇ ਜਿਹੋ ਜਿਹੀਆਂ ਘਟਨਾਵਾਂ ਹੋਈਆਂ ਨੇਗੀਆਂ ਤਾਂ ਉਸ ਸਮੇਂ ਦੀ ਯਾਦ ਦਿਵਾਉਂਦਾ ਹੈ। ਬਹੁਤ ਸਾਰੀ ਦੁਨੀਆ ਖੌਫ 'ਚ ਹੈ, ਬਹੁਤ ਸਾਰੀ ਦੁਨੀਆ ਇਸ ਵੀਡੀਓ ਨੂੰ ਸੱਚ ਮੰਨੀ ਬੈਠੀ ਹੈ, ਪਰ ਫੈਕਚੁਅਲ ਦੇਖਿਆ ਜਾਵੇ ਤਾਂ ਆਖਰ ਕੀ ਇਹ ਇੱਕ ਸੱਚੀਓ ਕੋਈ ਉਹ ਧਾਰਨਾ ਹੈ ਜਿਹਦੇ ਕਰਕੇ ਇਹ ਸਾਰੀਆਂ ਚੀਜ਼ਾਂ ਰਿਪੀਟ ਹੋ ਰਹੀਆਂ ਨੇ, ਜਾਂ ਫਿਰ ਕਿ ਇਹ ਕੋਇਨਸੀਡੈਂਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਉਹ ਹੈ? ਪਰ ਇਸ ਵੀਡੀਓ ਦੇ ਨਾਲ ਹਰ ਜਗ੍ਹਾ ਦੇ ਉੱਤੇ ਇਹ ਫੈਕਟਸ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਉਹ ਇੱਕ ਦੂਜੇ ਦੇ ਨਾਲ ਸਾਂਝਾ ਕਰਕੇ ਲੋਕ ਚਰਚਾ ਕਰ ਰਹੇ ਨੇ ਕਿ ਹੁਣ ਇਸ ਤੇ ਯਕੀਨ ਕੀਤਾ ਜਾਵੇ।